Amazing!
ਸਿਰਾ ਗੱਲਬਾਤ ਹੋ ਗਈ, ਸਿਰਾ ਗੱਲਬਾਤ ਵੀਰਿਓ। ਇਹ ਆ ਸਾਡਾ ਕੋਚ ਸਾਹਿਬ ਵੱਡਾ।
ਚਿਕਨ ਤਾਂ ਆਪਾਂ ਰਹਿੰਦੇ ਆ ਖਾਂਦੇ। ਅੱਜ ਇਹਨਾਂ ਦੀ ਡਿਮਾਂਡ ਸੀਗੀ ਵੀ ਸੁੱਕਾ ਚਿਕਨ ਖਾਣਾਗਾ, ਉਹ ਵੀ ਘਰੇ ਬਣਾ ਕੇ ਕੋਲਿਆਂ ਤੇ। ਲੈ ਅੱਜ ਇਹਨੂੰ ਸਿਖਾ ਦੇਣਾ ਹੁਣ ਤੇ ਗਾਹਾਂ ਨੂੰ ਅਗਲੀ ਵਾਰੀ ਇਹ ਤੋਂ ਹੀ ਖਾਣਾ ਬਣਿਆ ਹੋਇਆ। ਲੈ ਫੜ ਪਾ ਦਈਂ, ਤੈਨੂੰ ਦੱਸਦਾ ਕਿਵੇਂ ਲਾਉਣੇ ਆ ਮਸਾਲੇ। ਐਵੇਂ ਬਹਾਨਾ ਜਿਹਾ ਲਾ ਦਿੰਦੇ ਆ ਵੀ ਸਾਨੂੰ ਬਣਾਉਣਾ ਨਹੀਂ ਆਉਂਦਾ। ਚੱਕ।
ਚੱਜ ਨਾਲ ਦੱਸ ਦੀਂ।
ਪਾ ਹੁਣ ਇਹਦੇ ਚ ਮਸਾਲੇ। 2 ਕਿਲੋ ਚਿਕਨ ਪਿੱਛੇ ਆ ਪਾ 1.5 ਚਮਚਾ ਨੂਣ ਦਾ। ਹੋਰ ਮਾਰ ਇੱਕ ਭਰ ਕੇ। ਆਹ ਮਸਾਲਾ ਪਾ ਇੱਧਰਲਾ।
ਇਹ ਕਿਹੜਾ ਮਸਾਲਾ?
ਆਹ ਪਾ ਮਸਾਲਾ ਦੂਜਾ, ਮੀਟ ਮਸਾਲਾ।
ਇਹ ਕਿੰਨਾ?
ਉਹ ਧਨੀਆ ਪਾਊਡਰ ਪਾ ਅੱਧਾ ਚਮਚਾ।
ਇਹ 2 ਕਿਲੋ ਚਿਕਨ ਪਿੱਛੇ ਇੰਨਾ?
ਹਾਂ, ਬਸ।
ਬਸ?
ਬਸ, ਹੁਣ ਇਹਨਾਂ ਨੂੰ ਰਲਾ।
ਹਲਦੀ?
ਹਲਦੀ ਨਾ ਰਹਿਣ ਦੇ, ਹਲਦੀ ਨਹੀਂ ਲਾਈ ਹੁੰਦੀ।
ਠੀਕ ਹੈ।
ਚੰਗੀ ਤਰ੍ਹਾਂ ਫੈਂਟਾ ਚਾੜ੍ਹ ਦੇ ਹੁਣ ਇਹਦਾ। ਤੇ ਹੁਣ ਆਪਾਂ ਇਹਨੂੰ ਚੱਕ ਕੇ ਲਾਇਆ ਘੰਟਾ ਇੱਕ ਫਰਿੱਜ 'ਚ। ਜਦ ਨੂੰ ਇਹ ਮਸਾਲੇ ਮੈਰੀਨੇਟ ਹੋ ਜਾਊਗਾ ਸਾਰਾ ਚਿਕਨ, ਤੇ ਓਨਾ ਟਾਈਮ ਆਪਾਂ ਬਣਾਉਂਦੇ ਆ ਕੋਲੇ।
ਠੀਕ ਆ।
ਕੋਲੇ ਬਾਲ ਲੈਂਗੇ ਆਪਾਂ।
ਮਣੀ, ਫਰਿੱਜ ਚ ਲਾਇਆ ਈ ਓਏ।
ਠੀਕ ਹੈ ਜੀ।
ਕੋਲੇ ਤਿਆਰ ਕਰੀਏ। ਰਲ ਗਿਆ?
ਹਾਂ, ਰਲ ਗਿਆ। ਬਸ ਛੱਡ ਦੇ ਇਹਨੂੰ ਇੱਥੇ।
ਲੈ ਵੀ, 40 ਬੰਦੇ ਕੋਲੇ ਪਾਉਣ ਨੂੰ ਤਿਆਰ ਕਰੀ ਜਾਂਦੇ ਆ।
ਲਿਆ ਪਾ ਕੋਲੇ।
ਸੈੱਟ ਆ ਹੁਣ?
ਹਾਂ, ਸੈੱਟ ਆ। ਇਹਦੇ ਥੱਲੇ ਦੂਜਾ ਪਾ ਲੈ ਬਾਲਣ ਪੂਰਾ ਪਿਆ।
ਆਹ ਤਾਂ ਯਾਰ ਤੁਸੀਂ ਸਿਰਾ ਹੀ ਕਰੀ ਜਾਂਦੇ ਆ ਯਾਰ।
ਆਹ ਤਾਂ ਫਿਰ ਕਰਾਉਣਾ ਹੀ ਆ ਗਾਹਕ ਨੂੰ।
ਇਹ ਤੁਸੀਂ
ਬੈਠੇ ਆ।
ਤਾਂ ਗੋਰੇ ਫੇਲ ਕਰਦੇ ਨੇ, ਗੋਰੇ।
ਯਾਰ ਤੁਸੀਂ ਪਹਿਲਾਂ ਤਾਂ ਸਿੱਖੇ ਹੋਏ ਆ ਬਣਾ ਕੇ, ਅੱਜ ਖਵਾਉਣ ਲੱਗੇ ਆ।
ਆਪਾਂ ਵਧੀਆ ਉਸਤਾਦ ਜੀ ਕੋਲ ਬੈਠੇ ਆ। ਅੱਜ ਪਤਾ ਲੱਗਦਾ ਮਣੀ।
ਸਹੀ ਗੱਲ ਆ।
ਕਹਿੰਦੇ ਨਾ, ਲੂਣ ਮਿਰਚ ਮਸਾਲਾ ਘੱਟ ਆ।
ਹਾਂ।
ਅੱਜ ਪਤਾ ਲੱਗਦਾ ਕਿਵੇਂ ਘੱਟ ਆ। ਜਦੋਂ ਆਪ ਨੂੰ ਬਣਾਉਣਾ ਪੈਂਦਾ ਨਾ, ਪਤਾ ਉਦੋਂ ਲੱਗਦਾ।
ਆਹ ਗੱਲ ਹੀ ਬਣ ਗਈ ਆ ਤਾਂ। ਆਹ ਤਾਂ ਪਹਿਲੀ ਵਾਰ ਦੇਖਿਆ ਮੈਂ ਨਾਲ ਐ ਟਮਾਟਰ ਭੁੰਨੇ ਜਾਂਦੇ।
ਇਹੀ ਤਾਂ ਸਵਾਦ ਆ ਸੋਹਣਿਆ, ਇਹੀ ਤਾਂ ਸਵਾਦ ਆ। ਹਲਾ ਨਾ ਓਏ।
ਨਹੀਂ ਹਿਲਾਉਂਦਾ।
ਸੇਕ ਹੀ ਬੜਾ।
ਬਾਈ ਯਾਰ, ਟਮਾਟਰ ਮੱਚ ਨਾ ਜਾਣਗੇ?
ਨਹੀਂ ਮੱਚਦੇ, ਕੁਛ ਨਹੀਂ ਮੱਚਦਾ। ਮੈਂ ਪਿਆ ਰਹਿਣ ਦੇ ਸਾਰਾ ਕੁਛ।
ਬਣ ਗਈ ਗੱਲਬਾਤ ਪੂਰੀ?